ਇਹਨਾਂ ਨੂੰ ਘਰੇ ਬੁਲਾ ਕੇ ਸਨਮਾਨਿਤ ਵੀ ਕੀਤਾ ਔਰ ਜਿਹੜਾ ਹੈ ਹੋਰ ਵੀ ਜਿਹੜੇ ਗੈਲੰਟਰੀ ਅਵਾਰਡਸ ਲਈ ਵੀ ਜਿਹੜਾ ਹੈ ਐਲਾਨ ਕੀਤਾ ਗਿਆ।
ਇਹ ਜੀ ਸਾਡੇ ਲਈ ਬਠਿੰਡਾ ਪੁਲਿਸ ਦੇ ਨਾਲ ਨਾਲ ਪੰਜਾਬ ਪੁਲਿਸ ਲਈ ਵੀ, ਸਾਡੇ ਸਾਰੇ ਮਹਿਕਮੇ ਦੇ ਜਿੰਨੇ ਵੀ ਮੁਲਾਜ਼ਮ ਹੁੰਦੇ ਆ, ਉਹਨਾਂ ਲਈ ਬਹੁਤ ਵੱਡੀ ਮੋਮੈਂਟ ਆਫ ਪ੍ਰਾਈਡ ਹੈ। ਸਪੈਸ਼ਲੀ ਬਠਿੰਡਾ ਪੁਲਿਸ ਨਹੀਂ, ਸਾਡੀ ਜਿਹੜੀ ਪੀਸੀਆਰ ਦੇ ਮੁਲਾਜ਼ਮ ਮੇਰੇ ਨਾਲ ਖੜ੍ਹੇ ਆ ਚਾਰੋਂ, ਇਹਨਾਂ ਚਾਰਾਂ ਨੂੰ ਸੀਐਮ ਸਾਹਿਬ ਨੇ ਆਪ ਬੁਲਾ ਕੇ ਬਹੁਤ ਜ਼ਿਆਦਾ ਇਹਨਾਂ ਦੀ ਪਿੱਠ ਥਪਥਪਾਈ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਨਾਲ ਨਾਲ ਜਿਹੜਾ 15 ਅਗਸਤ ਨੂੰ ਜਿਹੜੇ ਆਪਣੀ ਆਊਟਸਟੈਂਡਿੰਗ ਪਰਫਾਰਮੈਂਸ ਕਰਦੇ ਆ, ਉਹਨਾਂ ਦਾ ਸੀਐਮ ਰਕਸ਼ਕ ਪਦਕ ਵੀ ਇਹਨਾਂ ਨੂੰ ਦੇਣ ਦਾ ਐਲਾਨ ਕੀਤਾ ਹੈ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪਰਸੋਂ ਬਠਿੰਡਾ 'ਚ ਇੱਕ ਗੱਡੀ ਨਹਿਰ 'ਚ ਡੁੱਬਣ ਲੱਗੀ ਸੀਗੀ ਤੇ ਸਾਡੀ ਜਿਹੜੀ ਪੀਸੀਆਰ ਟੀਮ ਮੌਕੇ ਤੇ ਖੜ੍ਹੀ ਸੀਗੀ, ਉਹਨਾਂ ਨੂੰ ਇੱਕ ਰਾਹਗੀਰ ਨੇ ਆ ਕੇ ਦੱਸਿਆ ਕਿ ਨੇੜੇ ਹੀ ਇੱਕ ਗੱਡੀ ਡੁੱਬ ਰਹੀ ਹੈ, ਤੇ ਇਹਨਾਂ ਨੇ ਇਮੀਡੀਏਟਲੀ ਵਿਦਇਨ 2 to 3 minutes ਇੱਥੇ ਮੌਕੇ ਤੇ ਪਹੁੰਚ ਗਏ ਤੇ ਜਿਹੜੇ ਲੋਕਲ ਲੋਕ ਵੀ ਉਹਦੇ 'ਚ ਤੁਸੀਂ ਦੇਖਿਆ ਹੋਣਾ ਹੈ, ਕੁਝ ਰਾਹਗੀਰਾਂ ਨੇ ਵੀ ਛਾਲ ਮਾਰ ਕੇ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਸਾਡੇ ਦੋ ਮੁਲਾਜ਼ਮ ਏਐਸਆਈ ਨਰਿੰਦਰ ਸਿੰਘ ਔਰ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ, ਜਿਨ੍ਹਾਂ ਚੋਂ ਜਸਵੰਤ ਸਿੰਘ ਨੂੰ ਸਵਿਮਿੰਗ ਆਂਦੀ ਵੀ ਨਹੀਂ, but despite that he also dived into the canal। ਔਰ ਜਿਹੜੇ ਏਐਸਆਈ ਰਜਿੰਦਰ ਸਿੰਘ ਔਰ ਸੀਨੀਅਰ ਲੇਡੀ ਕਾਂਸਟੇਬਲ ਹਰਪਾਲ, ਇਹਨਾਂ ਨੇ ਬਾਹਰੋਂ ਆਪਣੀ ਜਿਹੜੀ ਸਾਡੀ ਪੀਸੀਆਰ ਦੀ ਗੱਡੀ 'ਚ ਇਹਨਾਂ ਨੇ ਰੱਸਾ ਵਗੈਰਾ ਰੱਖਿਆ ਸੀ, ਉਹਨੂੰ ਯੂਜ਼ ਕਰਦੇ ਹੋਏ ਐਜ਼ ਅ ਟੀਮ ਵਰਕ ਉਸ ਗੱਡੀ 'ਚ ਜਿੰਨੇ ਵੀ ਸਵਾਰ ਸੀਗੇ, ਉਹਨਾਂ ਸਾਰਿਆਂ ਨੂੰ ਇਹਨਾਂ ਨੇ safely with the help of public evacuate ਕੀਤਾ, ਲੋਕਲ ਐਨਜੀਓ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਪਹੁੰਚਾਇਆ। ਉਹਦੇ 'ਚ ਪੰਜ ਛੋਟੇ ਛੋਟੇ ਬੱਚੇ ਸੀਗੇ, ਦੋ ਲੇਡੀ ਸੀ, ਦੋ ਜੈਂਟਸ ਸੀਗੇ, who all are safe. ਸੋ ਇਹਨਾਂ ਦੀ ਮੁਸਤੈਦੀ, ਇਹਨਾਂ ਦੀ ਸੈਂਸ ਆਫ ਡਿਊਟੀ ਔਰ ਲੋਕਾਂ ਦੀ ਮਦਦ ਦੇ ਨਾਲ ਇੱਕ ਬੜਾ ਵੱਡਾ ਹਾਦਸਾ ਜੋ ਉਸ ਦਿਨ ਵਾਪਰ ਜਾਣਾ ਸੀ, ਉਹ ਟਲ ਗਿਆ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਨਾ ਸਿਰਫ ਸਾਡੇ ਬਠਿੰਡਾ ਦੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਕਿ ਸਾਡੇ ਮਾਨਯੋਗ ਡੀਜੀਪੀ ਸਰ ਨੇ ਵੀ ਕੱਲ੍ਹ ਇਹਨਾਂ ਚਾਰਾਂ ਨੂੰ ਡੀਜੀਪੀ ਕਮੈਂਡੇਸ਼ਨ ਡਿਸਕ ਔਰ 25,000 ਕੈਸ਼ ਅਵਾਰਡ ਈਚ ਨਾਲ ਸਨਮਾਨਿਤ ਕੀਤਾ ਤੇ ਸੀਐਮ ਸਾਹਿਬ ਵੱਲੋਂ ਸਾਨੂੰ ਅੱਜ ਸੀਐਮ ਰੈਜ਼ੀਡੈਂਸ ਤੇ ਬੁਲਾ ਕੇ ਸਾਡੀ ਟੀਮ ਨੂੰ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਤੇ ਜਿਵੇਂ ਮੈਂ ਪਹਿਲਾਂ ਦੱਸਿਆ, ਇਹਨਾਂ ਨੂੰ 15 ਅਗਸਤ ਨੂੰ ਵੀ ਸਨਮਾਨਿਤ ਕੀਤਾ ਜਾਏਗਾ। So I thank the media fraternity also, ਜਿਨ੍ਹਾਂ ਨੇ ਸਾਡੇ ਇਹਨਾਂ ਜਿਹੜੇ ਕਰਮਚਾਰੀ ਤੇ ਨਾਲ ਕੁਝ ਪਬਲਿਕ ਦੇ ਪ੍ਰਾਈਵੇਟ ਵਿਅਕਤੀਆਂ ਨੂੰ ਵੀ ਤੁਹਾਡੇ ਥਰੂ ਪੂਰੇ ਪੰਜਾਬ 'ਚ ਹੀ ਇਹਨਾਂ ਦੀ ਇਸ ਕਾਰਗੁਜ਼ਾਰੀ ਦੀ ਬੜੀ ਸ਼ਲਾਘਾ ਹੋ ਰਹੀ ਹੈ, and I hope it sends a good message to our rest of police personnel also ਕਿ ਜਦੋਂ ਤੁਸੀਂ ਸੈਂਸ ਆਫ ਡਿਊਟੀ ਆਪਣੀ ਪ੍ਰੋਫੈਸ਼ਨਲੀ ਨਿਭਾਉਂਦੇ ਹੋ ਤਾਂ ਐਵਰੀਬਾਡੀ ਐਕਨੋਲੇਜਸ it.
Ma'am, Punjab police ਦੇ ਹੌਸਲਿਆਂ ਦੀ ਪਹਿਲਾਂ ਵੀ ਕਈ ਮਿਸਾਲਾਂ ਸਾਹਮਣੇ ਆਈਆਂ ਨੇ, ਇਹ ਵੀ ਇੱਕ ਹੌਸਲੇ ਦੀ ਮਿਸਾਲ ਸੀ, ਸੂਝ-ਬੂਝ ਦੀ ਮਿਸਾਲ ਸੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਪੂਰੇ?
ਮੈਨੂੰ ਜੀ ਬਹੁਤ ਮਾਣ ਹੈ ਆਪਣੀ ਟੀਮ ਤੇ ਕਿ ਉਹਨਾਂ ਦੇ ਸਦਕੇ ਅੱਜ ਮੈਂ ਵੀ ਸੀਐਮ ਸਾਹਿਬ ਨੂੰ ਆਪਣੀ ਟੀਮ ਨਾਲ ਮਿਲੀ। ਸੋ ਐਦਾਂ ਹੀ ਮੌਕਾ ਬਾਕੀ ਐਸਐਸਪੀਜ਼ ਨੂੰ ਵੀ ਮਿਲੇ ਕਿ ਉਹਨਾਂ ਦੀ ਟੀਮ ਇਸ ਤਰ੍ਹਾਂ ਦਾ ਕੰਮ ਕਰੇ, ਜੋ ਬਿਲਕੁਲ ਅਨਐਕਸਪੈਕਟਡ, ਸਾਨੂੰ ਵੀ ਨਹੀਂ ਸੀਗਾ ਕਿ ਅਸੀਂ ਸਾਰਿਆਂ ਨੂੰ ਐਦਾਂ ਸੇਵ ਕਰ ਲਾਂਗੇ, because we were thinking of calling NDRF also, but hats off to all of them ਕਿ ਅੱਜ ਅਸੀਂ ਸਾਰੇ ਇੱਥੇ ਚੰਡੀਗੜ੍ਹ ਆ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ।
ਗੱਲਬਾਤ ਕੀ ਕੁਝ ਹੋਈ, ਸ਼ੇਅਰ ਕਰਨਾ
ਹਾਂਜੀ, ਸੀਐਮ ਸਾਹਿਬ ਨੇ ਮੈਨੂੰ ਸਾਰੇ ਸੀਕੁਐਂਸ ਪੁੱਛੇ, ਫਿਰ ਇਹਨਾਂ ਚਾਰਾਂ ਮੁਲਾਜ਼ਮਾਂ ਨੂੰ ਪੁੱਛਿਆ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿਵੇਂ ਕਿਵੇਂ ਕੀਤਾ, ਤੇ ਮੈਨੂੰ ਇਹ ਵੀ ਕਿਹਾ ਕਿ ਤੁਸੀਂ ਅੱਗੇ ਤੋਂ ਆਪਣੇ ਮੁਲਾਜ਼ਮਾਂ ਨੂੰ ਹੋਰ ਵੀ ਸੇਫਟੀ ਇਕਵਿਪਮੈਂਟ ਦਿਓ। ਜਿਵੇਂ ਮੈਂ ਦੱਸਿਆ ਕਿ ਜਸਵੰਤ ਨੂੰ ਸਵਿਮਿੰਗ ਨਹੀਂ ਆਉਂਦੀ, ਡਿਸਪਾਈਟ that ਇਹਨੇ ਛਾਲ ਮਾਰੀ, ਤਾਂ ਸਰ ਨੇ ਕਿਹਾ ਕਿ ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਸਵਿਮਿੰਗ ਵਾਲੇ ਬੰਦੇ ਹੋਣ, ਬਟ I told ਹਿਮ ਕਿ ਦੂਜੇ ਨੂੰ ਆਉਂਦੀ ਸੀ, ਇਹਨੂੰ ਵੀ ਮਤਲਬ ਹੌਸਲਾ was the biggest thing that he saved others, not just himself. ਤੇ ਸਰ ਨੇ ਇਹੀ ਕਿਹਾ ਕਿ ਤੁਸੀਂ ਜਦੋਂ ਪੁਲਿਸ 'ਚ ਤੁਹਾਨੂੰ ਨੌਕਰੀ ਮਿਲਦੀ ਹੈ ਤੇ ਇੱਕ ਸੈਂਸ ਆਫ ਡਿਊਟੀ ਦਾ ਤੁਸੀਂ ਓਥ ਲੈਂਦੇ ਹੋ, ਸੋ ਤੁਸੀਂ ਇਹਨੂੰ ਪੂਰਾ ਆਪਣਾ ਫਰਜ਼ ਬਾਖੂਬੀ ਨਿਭਾਇਆ ਹੈ ਔਰ ਇਸੇ ਤਰ੍ਹਾਂ ਉਹਨਾਂ ਨੇ ਸਿਰਫ ਹੌਸਲਾ ਅਫਜ਼ਾਈ ਕੀਤੀ ਤੇ ਸਾਡੀ ਪਿੱਠ ਥਪਥਪਾਈ।
ਇੱਕ ਮੈਡਮ, ਉੱਥੇ ਇਹ ਵੀ ਕੁਝ ਵੀਡੀਓਜ਼ ਆਈਆਂ ਜਾਂ ਕੁਝ ਫੋਟੋਜ਼ ਆਈਆਂ ਨੇ, ਇੱਕ ਜਿਹੜਾ ਕਾਵੜੀਆ ਲੜਕਾ ਉਹਨੂੰ ਲੈ ਕੇ, ਉਹਨੂੰ ਤੁਸੀਂ ਆਇਡੈਂਟੀਫਾਈ ਕਰ ਲਿਆ ਕਿ?
ਹਾਂਜੀ। ਹਾਂਜੀ, ਉਹ ਜੀ ਕਿਸ਼ਨ ਨਾਂ ਦਾ ਕਾਵੜੀਆ ਹੈ। ਉਹ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਉਹਨੂੰ, ਸ਼ਾਇਦ ਉਹ ਕੱਲ੍ਹ ਪਰਸੋਂ ਅਵੇਲੇਬਲ ਨਹੀਂ ਸੀ, ਬੁਲਾਇਆ ਵੀ ਹੈ। ਤੇ ਨਾਲ ਨਾਲ ਅੱਜ ਇੱਕ ਹੋਰ ਵੀ ਇੱਕ ਸਰਦਾਰ ਲੜਕਾ, ਹੀ is also saying ਕਿ ਆਈ ਵਾਸ there. ਸਾਨੂੰ ਪ੍ਰਾਈਵੇਟ ਵਿਅਕਤੀਆਂ ਦੇ ਨਾਂ ਤਾਂ ਨਹੀਂ ਪਤਾ, ਪਰ ਸਾਡੇ ਮੁਲਾਜ਼ਮਾਂ ਦੇ ਸਾਨੂੰ ਪਤਾ ਹੈ, ਤਾਂ ਉਹਦੀ they are identified. But ਮੈਂ ਸੀਐਮ ਸਾਹਿਬ ਨੂੰ ਵੀ ਦੱਸਿਆ, they will all be honoured because ਇਹ ਇੱਕ ਹਿਊਮੈਨੀਟੇਰੀਅਨ ਕੰਮ ਹੈ, ਇਹਦੇ 'ਚ ਸਾਡੀ ਕੋਈ ਕ੍ਰੈਡਿਟ ਲੈਣ ਦਾ ਜਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਬਟ
ਤੁਹਾਡੇ ਤੇ ਸਰਵਿਸ ਦਾ ਪਾਰਟ ਸੀ ਕਿ ਇੰਨੀ ਵੱਡੀ ਇਹਨਾਂ ਨੇ ਚਲੋ ਬਹੁਤ ਵੱਡਾ ਕੰਮ ਕੀਤਾ, ਸਿਵਲੀਅਨ ਦੇ ਲਈ ਬਹੁਤ ਵੱਡੀ।
ਹਾਂਜੀ, ਉਹਦਾ ਨਾਂ ਜੀ ਕਿਸ਼ਨ ਪਤਾ ਲੱਗਿਆ, ਬਟ I think DC ਸਾਹਿਬ ਨੇ ਉਹਨੂੰ ਬੁਲਾ ਵੀ ਲਿਆ ਮੰਡੇ ਜਾਂ ਟਿਊਜ਼ਡੇ ਨੂੰ।
ਤੁਸੀਂ ਰਿਕਮੈਂਡ ਕਰੋਗੇ?
Thank you.
ਠੀਕ ਹੈ, ਠੀਕ ਹੈ।
Thank you ਜੀ।
ਅਮਨੀਤ ਮੈਡਮ।